ਕੀ ਤੁਸੀਂ ਕਦੇ ਸੁਣਿਆ ਹੈ ਕਿ threading ਕਰਾਉਣ ਦੇ ਨਾਲ ਤੁਹਾਡੀ ਜਾਨ ਜਾ ਸਕਦੀ ਹੈ? ਕਿਉਂਕਿ threading ਇੱਕ ਜਾ/ਲੇ/ਵਾ ਹੋ ਸਕਦੀ ਹੈ। ਇਹ ਗੱਲ ਮੈਂ ਇਸ ਲਈ ਕਹਿ ਰਹੀ ਹਾਂ ਕਿਉਂਕਿ ਇੱਕ ਵੱਡਾ ਖੁਲਾਸਾ ਹੋਇਆ। ਹਾਲਾਂਕਿ ਇਹ ਖਬਰ ਤੁਹਾਨੂੰ ਡਰਾਉਣ ਲਈ ਨਹੀਂ ਹੈ ਕਿ threading ਕਰਾਉਣ ਦੇ ਨਾਲ ਤੁਹਾਡੀ ਜਾਨ ਨੂੰ ਖਤਰਾ ਹੋ ਸਕਦਾ ਹੈ, ਪਰ ਇੱਕ ਗਲਤੀ, ਛੋਟੀ ਜਿਹੀ ਗਲਤੀ ਵੀ ਤੁਹਾਨੂੰ ਭਾਰੀ ਪੈ ਸਕਦੀ ਹੈ। ਦਰਅਸਲ ਔਰਤਾਂ ਹਰ ਮਹੀਨੇ threading ਕਰਾਉਣ ਦੇ ਲਈ ਪਾਰਲਰਾਂ ਜਾਂ ਫਿਰ ਸੈਲੂਨ ਦੇ ਵਿੱਚ ਜ਼ਰੂਰ ਜਾਂਦੀਆਂ ਨੇ। ਇਹ ਦੱਸਦੇ ਕਿ ਗਰੂਮਿੰਗ ਦਾ ਇੱਕ ਮਹੱਤਵਪੂਰਨ ਹਿੱਸਾ ਬਣ ਚੁੱਕਿਆ। ਲਗਭਗ ਹਰ ਔਰਤ threading ਕਰਾਉਂਦੀ ਹੈ, ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ threading ਤੁਹਾਡੇ ਲਈ ਜਾ/ਲੇ/ਵਾ ਵੀ ਸਾਬਤ ਹੋ ਸਕਦੀ ਹੈ? ਇਹ ਸਵਾਲ ਜ਼ਰੂਰ ਉੱਠਦਾ ਹੈ। ਅਸੀਂ ਤੁਹਾਨੂੰ ਕੋਈ ਡਰਾਉਣਾ ਨਹੀਂ ਚਾਹੁੰਦੇ, ਪਰ ਸੱਚਾਈ ਹੈ ਕਿ threading ਦੇ ਦੌਰਾਨ ਕੀਤੀ ਗਈ ਇੱਕ ਨਿੱਕੀ ਜਿਹੀ ਗਲਤੀ ਤੁਹਾਡੇ ਉੱਤੇ ਕਿੰਨੀ ਭਾਰੀ ਪੈ ਸਕਦੀ ਹੈ। ਡਾ. ਦੇ ਵੱਲੋਂ ਕਿਹਾ ਗਿਆ ਹੈਗਾ, ਇੱਕ ਵੀਡੀਓ ਜਾਰੀ ਸਾਂਝੀ ਕੀਤੀ ਗਈ, ਉਹ ਵੀ ਵੀਡੀਓ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਜੋ ਕਿ ਡਾ. ਦਾ ਨਾਮ ਹੈ ਅਦਿਤਿਜ ਤਮੀਜਾ, ਜੋ ਕਿ ਇਸ ਡਾ. ਦਾ ਨਾਮ ਹੈਗਾ। ਉਹਨਾਂ ਨੇ ਇੱਕ ਵੀਡੀਓ ਸਾਂਝੀ ਕੀਤੀ ਹੈ ਤੇ ਉਹ ਦੱਸਦੇ ਨੇ ਕਿ ਇੱਕ ਪੇਸ਼ੈਂਟ threading ਕਰਾਉਣ ਦੇ ਲਈ ਗਈ ਸੀਗੀ ਅਤੇ ਉਸ ਦਾ ਲੀਵਰ ਫੇਲ ਹੋਣ ਦੀ ਕਗਾਰ ਦੇ ਉੱਤੇ ਆ ਗਿਆ। ਡਾ. ਨੇ ਕਿਹਾ ਹੈਗਾ ਕਿ ਪਾਰਲਰ ਦੇ ਵੱਲੋਂ ਹੋਈ ਇੱਕ ਛੋਟੀ ਜਿਹੀ ਗਲਤੀ ਕਿਸੇ ਦੀ ਜ਼ਿੰਦਗੀ ਦੇ ਲਈ ਖਤਰਨਾਕ ਸਾਬਤ ਹੋ ਸਕਦੀ ਹੈ। ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕਿ ਆਖਿਰ ਕਹਾਣੀ, ਆਖਿਰ ਸੱਚਾਈ ਕੀ ਹੈ। ਤਾਂ ਸਭ ਤੋਂ ਪਹਿਲਾਂ ਇਹ ਸਵਾਲ ਆਉਂਦਾ ਹੈ ਵੀ ਆਖਿਰ threading ਜਾ/ਲੇ/ਵਾ ਕਿਵੇਂ ਹੋ ਸਕਦੀ ਹੈ? ਤਾਂ ਡਾ. ਤਮੀਜਾ ਦੱਸਦੇ ਨੇ ਕਿ ਉਹਨਾਂ ਦੇ ਕੋਲ 28 ਸਾਲ ਦੀ ਇੱਕ ਮਹਿਲਾ ਮਰੀਜ਼ ਆਈ, ਜਿਸ ਦਾ ਲੀਵਰ ਫੇਲ ਹੋਣ ਦੇ ਜੋ ਕਿ ਕਗਾਰ ਤੇ ਉੱਤੇ ਸੀਗਾ, ਲਾਸਟ ਸਟੇਜ ਸੀਗੀ ਲੀਵਰ ਦੀ, ਤੇ ਇਸ ਪਿੱਛੇ ਕਾਰਨ ਸੀ threading. ਅਸਲ ਦੇ ਵਿੱਚ ਕਈ ਬਿਊਟੀ ਪਾਰਲਰਾਂ ਦੇ ਵਿੱਚ ਸੈਨੀਟੇਸ਼ਨ ਦੀ ਕੋਈ ਪਰਵਾਹ ਨਹੀਂ ਕੀਤੀ ਜਾਂਦੀ। ਕਈ ਵਾਰ ਤਾਂ ਇੱਕੋ ਹੀ ਧਾਗਾ ਵਾਰ-ਵਾਰ ਵੱਖ-ਵੱਖ ਗ੍ਰਾਹਕਾਂ ਦੇ ਲਈ ਵਰਤਿਆ ਜਾਂਦਾ ਹੈ। ਧਿਆਨ ਨਾਲ ਜ਼ਰੂਰ ਸੁਣਿਓ, ਇਹ ਕੋਈ ਝੂਠ ਜਾਂ ਫਿਰ ਮਜ਼ਾਕ ਨਹੀਂ ਹੈ, ਪਰ ਇੱਕ ਸੱਚਾਈ ਹੈ। ਡਾ. ਦੱਸਦੇ ਨੇ ਕਿ ਜਦੋਂ ਇੱਕੋ ਧਾਗੇ ਦੇ ਨਾਲ ਵੱਖਰੇ ਲੋਕਾਂ ਦੀਆਂ ਜੋ ਕਿ ਭਰਵੱਟੇ ਬਣਾਈਆਂ ਜਾਂਦੀਆਂ ਨੇ, ਯਾਨੀ ਕਿ ਆਈਬ੍ਰੋ ਬਣਾਈਆਂ ਜਾਂਦੀਆਂ ਨੇ, ਤਾਂ ਇਸ ਦੇ ਨਾਲ ਖੂਨ ਰਾਹੀਂ ਫੈਲਣ ਵਾਲੀਆਂ ਬਿਮਾਰੀਆਂ ਦਾ ਖਤਰਾ ਵੀ ਵੱਧ ਜਾਂਦਾ ਹੈ। Threading ਦੇ ਦੌਰਾਨ ਕਈ ਵਾਰ ਬਹੁਤ ਛੋਟੇ ਛੋਟੇ ਕੱਟ ਲੱਗ ਜਾਂਦੇ ਨੇ, ਜੋ ਕਿ ਅੱਖਾਂ ਨੂੰ ਨਹੀਂ ਦਿਸਦੇ, ਪਰ ਉਹਨਾਂ ਦੇ ਰਾਹੀਂ ਖੂਨ ਦੀਆਂ ਬਿਮਾਰੀਆਂ ਜਿਵੇਂ ਕਿ ਹੈਪਾਟਾਈਟਿਸ BC ਅਤੇ HIV ਤੱਕ ਦੂਜੇ ਵਿਅਕਤੀ ਨੂੰ ਲੱਗ ਸਕਦੀਆਂ ਨੇ। ਤਾਂ ਬਹੁਤ ਗੱਲਾਂ ਨੇ ਜੋ ਕਿ ਧਿਆਨ ਦੇ ਵਿੱਚ ਰੱਖਣ ਵਾਲੀਆਂ ਹੁੰਦੀਆਂ ਨੇ, ਬਹੁਤ ਜ਼ਰੂਰੀ ਵੀ ਹੁੰਦੀਆਂ ਨੇ। ਡਾ. ਕਹਿੰਦੇ ਨੇ ਕਿ ਜੇ ਤੁਸੀਂ ਕਿਸੇ ਵੀ ਪਾਰਲਰ ਜਾਂ ਫਿਰ ਕਿਤੇ ਜਾਂਦੇ ਹੋ ਆਈਬ੍ਰੋ ਕਰਾਉਣ ਦੇ ਲਈ, ਤਾਂ ਤੁਸੀਂ ਉੱਥੋਂ ਦੀ ਸਫਾਈ ਦੇ ਉੱਤੇ ਖਾਸ ਧਿਆਨ ਦੇਣਾ ਬੇਹੱਦ ਜ਼ਰੂਰੀ ਹੈ। ਇਹ ਯਕੀਨੀ ਬਣਾਓ ਕਿ ਹਰ ਵਾਰੀ threading ਦੇ ਲਈ ਨਵਾਂ ਧਾਗਾ ਹੀ ਵਰਤਿਆ ਜਾਵੇ। ਹੋਰ ਸੁਰੱਖਿਆ ਦੇ ਲਈ ਤੁਸੀਂ ਆਪਣਾ ਧਾਗਾ ਵੀ ਆਪਣੇ ਨਾਲ ਲੈ ਕੇ ਜਾ ਸਕਦੇ ਹੋ। ਇਹ ਵੀ ਜਾਣਨਾ ਜ਼ਰੂਰੀ ਹੈ ਕਿ ਪਾਰਲਰ ਜਾਂ ਫਿਰ ਸੈਲੂਨ ਵਰਗੀਆਂ ਜਗ੍ਹਾ ਖਤਰਨਾਕ ਬਿਮਾਰੀਆਂ ਦੇ ਫੈਲਾਅ ਦਾ ਕਾਰਨ ਬਣ ਸਕਦੀਆਂ ਨੇ। ਇਸ ਲਈ ਪਾਰਲਰ ਦੀ ਚੋਣ ਸੂਝ-ਬੂਝ ਦੇ ਨਾਲ ਕਰੋ, ਖਾਸ ਕਰਕੇ ਉਹ ਜਗ੍ਹਾ ਚੁਣੋ ਜਿੱਥੇ ਸਫਾਈ ਹੋਵੇ ਅਤੇ ਨਵੇਂ ਉਤਪਾਦ ਵਰਤੇ ਜਾਣ। ਤਾਂ ਇਹ ਗੱਲਾਂ ਧਿਆਨ ਦੇ ਵਿੱਚ ਰੱਖਣ ਵਾਲੀਆਂ ਹੁੰਦੀਆਂ ਨੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਹੀ ਯਾਨੀ ਕਿ ਕਹਿ ਸਕਦੇ ਹਾਂ ਵੀ 10% ਹੀ ਕੋਈ ਔਰਤਾਂ ਹੋਣਗੀਆਂ ਜੋ ਕਿ threading ਨਹੀਂ ਕਰਾਉਂਦੀਆਂ ਹੋਣਗੀਆਂ, ਪਰ ਬਹੁਤ ਸਾਰੀਆਂ ਹੁੰਦੀਆਂ ਨੇ ਛੋਟੀ ਉਮਰ ਦੇ ਵਿੱਚ ਹੀ, ਜਿਵੇਂ ਕਹਿ ਦੋ ਵੀ ਟੀਨੇਜਰ ਦੀ ਏਜ ਦੇ ਵਿੱਚ ਹੀ ਕੁੜੀਆਂ, ਬੱਚੀਆਂ ਤੇ ਜੋ ਕਿ ਔਰਤਾਂ ਇਹ threading ਕਰਾਉਣ ਲਈ ਚਲੀ ਜਾਂਦੀਆਂ ਨੇ, ਪਰ ਉੱਥੇ ਇੱਕੋ ਥ੍ਰੈਡ ਦੇ ਨਾਲ ਕਈ ਵਾਰੀ ਯੂਜ਼ ਕੀਤਾ ਜਾਂਦਾ, ਸਫਾਈ ਦਾ ਵੀ ਖਾਸ ਧਿਆਨ ਨਹੀਂ ਰੱਖਿਆ ਜਾਂਦਾ। ਤਾਂ ਤੁਸੀਂ ਇਹਨਾਂ ਗੱਲਾਂ ਨੂੰ ਖਾਸ ਧਿਆਨ ਜ਼ਰੂਰ ਰੱਖਿਆ ਕਰੋ।
मैं हूं ਡਾ. धमीजा और पेशेंट थकान, नौजिया और पीली आंखों के साथ हॉस्पिटल आया। ब्लड टेस्ट में पता चला कि लिवर लिविंग में उतना ही इंटरेस्टेड है जितना आप पढ़ाई में हो। तो प्लीज ये इंपॉर्टेंट इंफॉर्मेशन अपने फ्रेंड्स और फैमिली के साथ शेयर जरूर कर दीजिए कि कुछ पार्लर में थ्रेड रीयूज किया जाता है और बिना किसी सैनिटेशन की वजह से इसमें माइक्रो कट्स जो लगते हैं, उसकी वजह से ब्लड बोर्न डिजीजेस जैसे कि हेपेटाइटिस बी, सी और HIV तक ट्रांसफर हो सकता है। तो प्लीज पार्लर में threading से पहले देख लीजिए कि नया थ्रेड यूज हो रहा है या नहीं। और याद रखिए, आपका एक शेयर किसी को हेपेटाइटिस बी, सी और HIV जैसी जानलेवा बीमारियों से बचा सकता है।